Sangrand ਦੇ ਦਿਹਾੜੇ ਨੂੰ ਮੁੱਖ ਰੱਖ ਕੇ ਗੁਰੂ ਚਰਨਾਂ ਵਿੱਚ ਇਕੱਤਰ ਹੋ ਰਹੇ ਹਾਂ। ਹੁਣੇ-ਹੁਣੇ ਸ੍ਰੀ ਬਾਰਾਂਮਾਹਾਂ ਸਾਹਿਬ ਜੀ ਦੇ ਪਾਠ ਸਰਵਣ ਕੀਤੇ ਹਨ। ਆਓ ਸੰਖੇਪ ਸ਼ਬਦਾਂ ਦੇ ਵਿੱਚ ਮੱਘਰ ਦੇ ਮਹੀਨੇ ਦੇ ਸ਼ਬਦ ਦੀ ਵਿਚਾਰ 13-14 ਮਿੰਟਾਂ ਵਿੱਚ ਕਰਨ ਦਾ ਯਤਨ ਕਰੀਏ। ਇੰਨੀ ਦੇਰ ਨੂੰ ਸਭ ਸੰਗਤਾਂ ਹਾਜ਼ਰ ਹੋ ਜਾਣਗੀਆਂ। ਫਿਰ ਉਸ ਤੋਂ ਬਾਅਦ ਅਰਦਾਸ ਬੇਨਤੀ ਨਗਰ ਦੇ ਸੰਸਾਰ ਦੇ ਭਲੇ ਲਈ ਹੋਵੇਗੀ। ਆਓ ਸਮਝੀਏ ਗੁਰੂ ਅਰਜਨ ਦੇਵ ਮਹਾਰਾਜ ਮੱਘਰ ਦੇ ਮਹੀਨੇ ਵਿੱਚ ਸਾਡੇ ਲਈ ਕੀ ਉਪਦੇਸ਼ ਕਰਦੇ ਹਨ। ਪਿਆਰ ਸਹਿਤ ਸਰਵਣ ਕਰੋ ਜੀ। ਵਾਹਿਗੁਰੂ ਜੀ। ਮੱਘਰ ਮਾਹੇ ਸੁਹੰਦੀਆਂ, ਹਰ ਪਿਰ ਸੰਗ ਬੈਠੜਿਆ। ਮੱਘਰ ਮਾਹੇ ਸੁਹੰਦੀਆਂ, ਜੀਵ ਰੂਪੀ ਇਸਤਰੀ, ਰੂਹ, ਆਤਮਾ, ਲੋਕ, ਕਿਹੜੇ ਲੋਕ ਸੋਹਣੇ ਲੱਗਦੇ ਨੇ ਮੱਘਰ ਦੇ ਮਹੀਨੇ ਵਿੱਚ? ਹਰ ਪਿਰ, ਹਰੀ ਰੂਪੀ ਪਰਮੇਸ਼ਰ ਪਤੀ ਸੰਗ ਬੈਠੜੀਆਂ, ਜਿਹੜੀਆਂ ਜੀਵ ਰੂਪੀ ਇਸਤਰੀਆਂ, ਜਿਹੜੇ ਲੋਕ ਆਪਣੇ ਗੁਰੂ ਦੇ ਨਾਲ, ਆਪਣੇ ਪਤੀ ਪਰਮੇਸ਼ਰ ਦੇ ਨਾਲ ਮਿਲ ਕੇ ਰਹਿਣਗੇ, ਗੁਰੂ ਸੰਗਤ ਵਿੱਚ ਆਉਣਗੇ ਮੱਘਰ ਦੇ ਮਹੀਨੇ ਵਿੱਚ, ਉਹ ਮਹਾਰਾਜ ਸਾਹਿਬ ਜੀ ਕਹਿੰਦੇ ਸੋਹਣੇ ਲੱਗਦੇ ਹਨ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜਿਆ। ਤਿਨ ਕੀ ਸੋਭਾ, ਉਹਨਾਂ ਦੀ ਵਡਿਆਈ ਹੈ ਜਿਹੜੀ ਬਹੁਤ ਉੱਚੀ ਹੋ ਜਾਂਦੀ ਹੈ। ਕਿਆ ਗਣੀ, ਗਣੀ ਦਾ ਭਾਵ ਗਿਣਤੀ ਨਹੀਂ ਕੀਤੀ ਜਾ ਸਕਦੀ, ਕਹੀ ਨਹੀਂ ਜਾ ਸਕਦੀ, ਐਡੇ ਵੱਡੇ ਹੋ ਜਾਂਦੇ ਨੇ ਉਹ ਲੋਕ। ਜਿਵੇਂ ਮਹਾਰਾਜ ਨੇ ਬਾਣੀ ਵਿੱਚ ਵੀ ਇਸ ਗੱਲ ਦਾ ਜ਼ਿਕਰ ਕੀਤਾ, ਕੌਣ ਵੱਡਾ ਮਾਇਆ ਵਡਿਆਈ। ਐ ਦੁਨੀਆ ਦੇ ਲੋਕੋ, ਕੌਣ ਵੱਡਾ ਹੈ? ਕੀ ਮਾਇਆ, ਦੌਲਤਾਂ, ਸ਼ੋਹਰਤਾਂ ਵੱਡੀਆਂ ਨੇ? ਮਹਾਰਾਜ ਕਹਿੰਦੇ ਨਹੀਂ, ਸੋ ਵੱਡਾ ਜਿਨ ਰਾਮ ਲਿਵ ਲਾਈ। ਉਹ ਵੱਡਾ ਹੈ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਪਿਆਰ ਪਾਇਆ ਹੈ। ਔਰ ਇੱਥੇ ਵੀ ਮੱਘਰ ਦੇ ਮਹੀਨੇ ਵਿੱਚ ਮਹਾਰਾਜ ਕਹਿੰਦੇ ਤਿਨ ਕੀ ਸੋਭਾ ਕਿਆ ਗਣੀ, ਜਿਹੜੇ ਵੱਡੇ ਲੋਕ ਨੇ, ਜਿਹੜੇ ਉੱਚੇ ਨੇ, ਉਹਨਾਂ ਦੀ ਵਡਿਆਈ ਬਹੁਤ ਵੱਡੀ ਆ। ਜੇ ਸਾਹਿਬ ਮੇਲੜੀਆਂ, ਜੇ ਸਾਹਿਬ, ਜੇ ਪਰਮੇਸ਼ਰ ਸਾਨੂੰ ਆਪਣੇ ਸੰਗਤ ਨਾਲ ਮਿਲਾ ਲਵੇ, ਆਪਣੇ ਕੋਲ ਬਿਠਾ ਲਵੇ, ਤਾਂ ਫਿਰ ਮਹਾਰਾਜ ਇਹ ਵੀ ਕਹਿੰਦੇ ਨੇ, ਜਿਸ ਪਾਸ ਬੈਠਿਆਂ ਸੋਹੀਐ ਸਭਨਾ ਦਾ ਵੇਸਾਹੁ। ਗੁਰੂ ਦੇ ਕੋਲ ਬੈਠਣ ਦੇ ਨਾਲ ਸੋਭਾ ਹੀ ਸੋਭਾ ਮਿਲਦੀ ਹੈ, ਵਡਿਆਈ ਹੀ ਵਡਿਆਈ ਮਿਲਦੀ ਹੈ। ਤੇ ਗੁਰੂ ਕਿਰਪਾ ਕਰੇ ਕਿਤੇ ਮਿਲਾ ਲਵੇ ਸਾਨੂੰ ਆਉਣ ਵਾਲੇ ਸਮੇਂ ਵਿੱਚ। ਤਨ ਮਨ ਮੌਲਿਆ RAM ਸਿਉ, ਸੰਗ ਸਾਧ ਸਹੇਲੜਿਆ।
ਜਿਨ੍ਹਾਂ ਨੂੰ ਗੁਰੂ ਨੇ ਮੇਲ ਲਿਆ ਹੈ, ਆਪਣੀ ਸੰਗਤ ਦੇ ਵਿੱਚ ਬਿਠਾ ਲਿਆ, ਆਪਣੇ ਕੋਲ ਬਿਠਾ ਲਿਆ। ਫਿਰ ਕਹਿੰਦੇ ਤਨ ਮਨ, ਉਹਨਾਂ ਦਾ ਤਨ ਵੀ ਤੇ ਮਨ ਵੀ ਮੌਲਿਆ ਰਾਮ ਸਿਉ। ਮੌਲਿਆ ਦਾ ਭਾਵ ਹੁੰਦਾ ਖਿੜ ਜਾਣਾ, ਜੁੜ ਜਾਣਾ। ਜਦੋਂ ਕਿਸੇ ਨੂੰ ਕੋਈ ਚੀਜ਼ ਮਿਲ ਜਾਂਦੀ ਹੈ ਤੇ ਫਿਰ ਬੰਦਾ ਉਹ ਖੁਸ਼ ਹੋ ਜਾਂਦਾ ਵੀ ਆਹ ਚੀਜ਼ ਮੈਨੂੰ ਮਿਲ ਗਈ। ਜਦੋਂ ਪਰਮੇਸ਼ਰ ਇਨਸਾਨ ਨੂੰ, ਜੀਵ ਰੂਪੀ ਆਤਮਾ ਨੂੰ, ਇਸਤਰੀ ਨੂੰ ਮਿਲਦਾ ਹੈ ਤੇ ਫਿਰ ਇਹਦੇ ਅੰਦਰ ਵੀ ਖੜਾਅ ਆ ਜਾਂਦਾ ਹੈ, ਰਾਮ ਸਿਉ, ਰਾਮ ਦਾ ਪਰਮੇਸ਼ਰ ਦਾ ਮਿਲਾਪ ਹੋ ਜਾਂਦਾ ਹੈ। ਸੰਗ ਸਾਧ ਸਹੇਲੜੀਆਂ, ਫਿਰ ਇਹਨੂੰ ਸਾਧੂ ਰੂਪੀ ਸਹੇਲੀਆਂ ਦਾ ਸੰਗ ਮਿਲਦਾ ਹੈ। ਸਾਧੂ ਰੂਪੀ ਜਿਹੜੇ ਰੱਬ ਦੇ ਪਿਆਰੇ ਨੇ, ਰੱਬ ਦੀ ਬੰਦਗੀ ਕਰਨ ਵਾਲੇ ਨੇ, ਫਿਰ ਇਹਨੂੰ ਉਹਨਾਂ ਦਾ ਮਿਲਾਪ ਹੁੰਦਾ ਹੈ। ਭਾਵ ਜਦੋਂ ਅਸੀਂ ਸੰਗਤ ਕਰਦੇ ਹਾਂ ਸਾਧੂਆਂ ਦੀ, ਤਾਂ ਉਸ ਵੇਲੇ ਸਾਡਾ ਜਿਹੜਾ ਤਨ ਹੈ ਤੇ ਮਨ ਹੈ, ਇਹ ਪਰਮੇਸ਼ਰ ਦੇ ਰੰਗ ਵਿੱਚ ਰੰਗਿਆ ਜਾਂਦਾ ਹੈ ਤੇ ਅੰਦਰੋਂ ਰੂਹ ਆਤਮਾ ਫਿਰ ਖਿੜ ਖਿੜ ਕੇ ਮੌਲਿਆ, ਖਿੜ ਖਿੜ ਕੇ ਹੱਸਦੀ ਹੈ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਹੁਣ ਨਾਲ ਦੂਜਾ ਪੱਖ ਵੀ ਇੱਥੋਂ ਦੱਸਦੇ ਨੇ, ਕਹਿੰਦੇ ਜਿਹੜੇ ਲੋਕ ਮੱਘਰ ਦੇ ਮਹੀਨੇ ਵਿੱਚ ਸਾਧ ਜਨਾਂ ਤੇ ਬਾਹਰੀ, ਜਿਹੜੇ ਸੰਗਤ ਤੋਂ ਬਾਹਰ ਰਹਿਣਗੇ, ਜਿਹੜੇ ਕਦੇ ਗੁਰਦੁਆਰੇ ਆਉਣਗੇ ਹੀ ਨਹੀਂ, ਜਿਹੜੇ ਪਰਮੇਸ਼ਰ ਨੂੰ ਕਦੇ ਯਾਦ ਕਰਨਗੇ ਹੀ ਨਹੀਂ, ਸੇ ਰਹਿਣ ਅਕੇਲੜੀਆਂ, ਕਹਿੰਦੇ ਉਹ ਰੂਹਾਂ ਇਕੱਲੀਆਂ ਹੀ ਰਹਿਣਗੀਆਂ ਦੁਨੀਆ ਦੇ ਵਿੱਚ, ਉਹਨਾਂ ਦਾ ਸਾਥ ਕੋਈ ਨਹੀਂ ਦਿੰਦਾ, ਕਿਉਂਕਿ ਸਭ ਤੋਂ ਵੱਡਾ ਸੱਚਾ ਸਾਥੀ ਇੱਕ ਪਰਮੇਸ਼ਰ ਹੈ। ਦੁਨੀਆ ਦੇ ਜਿਹੜੇ ਸੰਗੀ ਸਾਥੀ ਨੇ, ਇਹ ਕੁਝ ਸਮੇਂ ਲਈ ਨੇ, ਮੁਸੀਬਤ ਪਈ ਤੋਂ ਸਭ ਸਾਥ ਛੱਡ ਜਾਇਆ ਕਰਦੇ ਨੇ, ਕੋਈ ਨਾਲ ਨਹੀਂ ਖੜਦਾ। ਇਹੋ ਹੀ ਹਕੀਕਤ ਹੈ ਜ਼ਮਾਨੇ ਦੀ, ਇਹੋ ਹੀ ਆਪਾਂ ਸਮਾਜ ਵਿੱਚ ਦੇਖਦੇ ਹਾਂ, ਸਭ ਦੇ ਘਰਾਂ ਨਾਲ ਇਹ ਬੀਤਦੀਆਂ ਨੇ। ਲੋੜ ਪੂਰੀ ਹੋਣ ਤੇ ਲੋਕ ਉਸੇ ਬੰਦੇ ਨੂੰ ਫਿਰ ਬਦਨਾਮ ਕਰਦੇ ਨੇ ਜਦੋਂ ਸਮਾਂ ਨਿਕਲ ਜਾਂਦਾ ਹੈ। ਇਹ ਹਾਲਾਤ ਨੇ ਸਾਡੇ। ਪਰ ਇੱਕ ਪਰਮੇਸ਼ਰ ਹੈ, ਪਰਮਾਤਮਾ ਹੈ, ਜਿਹੜਾ ਹਰ ਵੇਲੇ ਮਨੁੱਖ ਦੇ ਨਾਲ ਖੜਦਾ ਹੈ, ਰੂਹ ਆਤਮਾ ਦੇ ਨਾਲ ਖੜਦਾ ਹੈ। ਕਿਉਂਕਿ ਪਰਮੇਸ਼ਰ ਨੂੰ ਕੋਈ ਸਾਡੇ ਤੋਂ ਚਾਹਨਾ ਨਹੀਂ ਹੈਗੀ, ਉਹਨੇ ਸਾਡੇ ਤੋਂ ਕੁਝ ਲੈਣਾ ਨਹੀਂ, ਲੈਣਾ ਕੇਵਲ ਮਨੁੱਖ ਨੇ ਹੈ। ਉਹ ਤਾਂ ਦਿੰਦਾ ਦੇ, ਉਹ ਦੇਣ ਵਾਲਾ ਹੀ ਹੈ ਇਕੱਲਾ। ਪਰਮੇਸ਼ਰ ਨੂੰ ਇਸੇ ਕਰਕੇ ਦਾਤਾਰ, ਦਾਤਾ ਇਹ ਤਾਂਹੀਓਂ ਆਖਿਆ ਜਾਂਦਾ ਹੈ। ਇਸ ਕਰਕੇ ਗੁਰੂ ਸਾਹਿਬ ਜੀ ਸਾਨੂੰ ਸਮਝਾਉਣਾ ਕਰਦੇ ਨੇ, ਭਾਈ ਜੇ ਤੁਸੀਂ ਰੱਬ ਦਾ ਸੰਗ ਨਾ ਕੀਤਾ, ਸਾਧ ਜਨਾਂ ਤੇ ਬਾਹਰੀ, ਜੇ ਸੰਗਤ ਤੋਂ ਬਾਹਰ ਰਹੇ, ਕਦੇ ਗੁਰਦੁਆਰੇ ਆਏ ਹੀ ਨਾ, ਸੇ ਰਹਿਣ ਇਕੇਲੜੀਆਂ, ਕਹਿੰਦੇ ਤੁਸੀਂ ਇੱਕ ਦਿਨ ਦੁਨੀਆ ਦੇ ਵਿੱਚ ਇਕੱਲੇ ਰਹਿ ਜਾਵੋਗੇ। ਤੁਹਾਨੂੰ ਕਿਸੇ ਨੇ ਆਸਰਾ ਨਹੀਂ ਦੇਣਾ, ਕਿਸੇ ਨੇ ਸਾਥ ਨਹੀਂ ਦੇਣਾ, ਕਿਸੇ ਨੇ ਬਾਂਹ ਨਹੀਂ ਫੜਨੀ। ਇਸੇ ਕਰਕੇ ਗੁਰੂ ਜੀ ਨੇ ਬਾਣੀ ਵਿੱਚ ਲਿਖਿਆ ਹੈ, ਕਹਿੰਦੇ ਸਭੋ ਭੱਜੈ ਆਸਰਾ ਚੂਕੈ ਸਭ ਅਸਰਾਓ।
ਚਿੱਤ ਆਵੈ ਉਸ ਪਾਰ ਬ੍ਰਹਮ, ਤਾਂ ਲੱਗੈ ਨਾ ਤੱਤੀ ਵਾਉ। ਐ ਬੰਦੇ, ਜਿਸ ਵੇਲੇ ਤੇਰਾ ਕੋਈ ਸਾਥ ਨਾ ਹੋਵੇ, ਕੋਈ ਤੇਰੀ ਬਾਂਹ ਨਾ ਫੜਦਾ ਹੋਵੇ, ਸਭੋ ਭੱਜੈ ਆਸਰਾ, ਸਾਰੇ ਆਸਰੇ ਟੁੱਟ ਜਾਣ, ਜਦੋਂ ਤੂੰ ਇਕੱਲਾ ਰਹਿ ਜਾਵੇਂ, ਕਹਿੰਦੇ ਫਿਰ ਇੱਕ ਰੱਬ ਨੂੰ ਯਾਦ ਕਰੀਂ। ਚਿੱਤ ਆਵੈ ਉਸ ਪਾਰ ਬ੍ਰਹਮਾ, ਜੇ ਕਿਤੇ ਤੂੰ ਰੱਬ ਦੇ ਚੇਤੇ ਵਿੱਚ ਆ ਗਿਆ, ਫਿਰ ਚੁੱਕੈ ਸਭ ਅਸਰਾਉ, ਫਿਰ ਤੇਰੇ ਸਾਰੇ ਦੁੱਖ ਰੱਬ ਦੂਰ ਕਰ ਦੇਵੇਗਾ। ਫਿਰ ਜਿੱਥੇ ਰੱਬ ਆ ਕੇ ਖੜ੍ਹ ਗਿਆ, ਤੇ ਰੱਬ ਖੜ੍ਹਦਾ ਉਦੋਂ ਹੈ ਜਦੋਂ ਮਨੁੱਖ ਗੁਰੂ ਦੇ ਨਾਲ ਖੜ੍ਹਦਾ ਹੈ, ਜਦੋਂ ਗੁਰੂ ਵਾਲਾ ਬਣਦਾ ਹੈ, ਗੁਰੂ ਦੀ ਸੰਗਤ ਵਿੱਚ ਜੁੜਦਾ ਹੈ। ਇਸ ਕਰਕੇ ਜਿਹੜੇ ਨਹੀਂ ਆਉਣਗੇ, ਉਹ ਮਹਾਰਾਜ ਕਹਿੰਦੇ ਮੱਘਰ ਦੇ ਮਹੀਨੇ ਵਿੱਚ ਇਕੱਲੇ ਹੀ ਤੁਰੇ ਫਿਰਨਗੇ, ਉਹਨਾਂ ਦੀ ਬਾਤ ਨਾ ਪੁੱਛੈ ਕਿ ਉਹਨਾਂ ਦੀ ਕਿਸੇ ਨੇ ਬਾਤ ਵੀ ਨਹੀਂ ਪੁੱਛਣੀ, ਸਾਰ ਵੀ ਨਹੀਂ ਲੈਣੀ ਹੈ। ਤਿਨ ਦੁੱਖ ਨਾ ਕਬਹੂ ਉਤਰੈ, ਸੇ ਜਮ ਕੈ ਵਸ ਪੜਿਆ। ਯਾਦ ਰੱਖਿਓ, ਉਹ ਇਕੱਲੇ ਨਹੀਂ ਰਹਿਣਗੇ, ਦੁਖੀ ਨਹੀਂ ਹੋਣਗੇ। ਮਹਾਰਾਜ ਕਹਿੰਦੇ ਤਿਨ ਦੁੱਖ ਨਾ ਕਬਹੂ ਉਤਰੈ, ਉਹਨਾਂ ਲੋਕਾਂ ਦਾ, ਉਹਨਾਂ ਜੀਵ ਰੂਪੀ ਇਸਤਰੀਆਂ ਦਾ, ਉਹਨਾਂ ਰੂਹਾਂ ਦਾ ਦੁੱਖ ਕਦੇ ਵੀ ਨਹੀਂ ਲਹਿ ਸਕਦਾ, ਉਹਨਾਂ ਦੀ ਚਿੰਤਾ ਕਦੇ ਵੀ ਹਟ ਨਹੀਂ ਸਕਦੀ। ਉਹ ਸਾਰੀ ਜ਼ਿੰਦਗੀ ਮਨੁੱਖਾ ਜਨਮ ਵਿੱਚ ਵੀ ਚਿੰਤਾ ਵਿੱਚ ਨੇ, ਫਿਰ ਉਸ ਤੋਂ ਬਾਅਦ ਆਉਣ ਵਾਲੇ ਜੀਵਨਾਂ ਦੇ ਵਿੱਚ ਵੀ ਉਹ ਦੁਖੀ ਹੀ ਰਹਿਣਗੇ। ਉਹਨਾਂ ਦਾ ਦੁੱਖ ਮਹਾਰਾਜ ਕਹਿੰਦੇ ਤਿਨ ਦੁੱਖ ਨਾ ਕਬਹੂ, ਕਦੇ ਵੀ ਉਹਨਾਂ ਦਾ ਦੁੱਖ ਨਹੀਂ ਉਤਰੇਗਾ, ਜਿਹੜੀ ਮਰਜ਼ੀ ਜੂਨ ਵਿੱਚ ਚਲੇ ਜਾਣ। ਜਿਹੜੇ ਅੱਜ ਮੱਘਰ ਦੇ ਮਹੀਨੇ ਵਿੱਚ ਸੰਗਤ ਨਹੀਂ ਕਰਨਗੇ, ਗੁਰੂ ਵਾਲੇ ਨਹੀਂ ਬਣਨਗੇ, ਉਹਨਾਂ ਦਾ ਦੁੱਖ, ਤਿਨ ਦੁੱਖ ਨਾ ਕਬਹੂ ਉਤਰੈ, ਔਰ ਹੋਵੇਗਾ ਕੀ? ਸੇ ਜਮ ਕੈ ਵਸ ਪੜਿਆ, ਉਹ ਵਾਰ-ਵਾਰ ਜਮਾਂ ਦੀ ਫਾਹੀ ਦੇ ਥੱਲੇ ਆਉਣਗੇ, ਵਾਰ-ਵਾਰ ਜਮਾਂ ਦੀ ਵਸ ਵਿੱਚ ਪੈਣਗੇ। ਤੇ ਮਹਾਰਾਜ ਕਹਿੰਦੇ ਜਮ ਕਾ ਡੰਡ ਮੂੰਡ ਮੈਂ ਲਾਗੈ। ਇੱਕ ਥਾਂ ਇਹ ਲਿਖਦੇ ਨੇ, ਜਮ ਕਾ ਡੰਡਾ ਬੁਰਾ ਹੈ, ਉਹ ਨਹੀਂ ਸਹਿਆ ਜਾਏ। ਜਮਾਂ ਵਾਲੀ ਮਾਰ ਬੜੀ ਭੈੜੀ ਹੈ, ਉਹ ਨਹੀਂ ਸਹਿਣ ਹੁੰਦਾ। ਇਸ ਕਰਕੇ ਗੁਰੂ ਜੀ ਇੱਥੇ ਸਾਨੂੰ ਸੁਚੇਤ ਕਰਦੇ ਨੇ, ਸਮਝਾਉਣਾ ਕਰਦੇ ਨੇ ਸ਼ਬਦ ਦੁਆਰਾ, ਭਾਈ ਜਾਗ ਲੇਹੋ ਰੇ ਮਨਾ ਜਾਗ ਲੇਹੋ, ਕਹਾਂ ਗਾਫਲ ਸੋਇਆ। ਕਹਿੰਦੇ ਹੁਣ ਜਾਗ ਲੈ, ਕਿੱਥੇ ਸੁੱਤਾ ਪਿਆ, ਕਿਹੜੇ ਧੰਦੇ ਵਿੱਚ ਖਸਤ ਹੋਇਆ ਪਿਆ, ਸੰਸਾਰ ਹੀ ਸਾਰਾ ਕੁਝ ਨਹੀਂ, ਜਿਹਨੂੰ ਬਣਾਵਾਂ ਕਮਾਵਾਂ ਦੀ ਦੌੜ ਵਿੱਚ ਲੱਗਿਆ, ਕਹਿੰਦੇ ਇਹਨੂੰ ਤਾਂ ਛੱਡ ਕੇ ਜਾਣਾ ਹੈ, ਇਹ ਤਾਂ ਕੁਝ ਸਮੇਂ ਲਈ ਵਰਤਣ ਨੂੰ ਮਿਲਿਆ, ਇਹਨੂੰ ਵਰਤ, ਪਰ ਸਾਰੀ ਜ਼ਿੰਦਗੀ ਇਹਦੇ ਲਈ ਨਾ ਜੁੜਿਆ ਰਹਿ। ਅੱਜ ਬੰਦਾ ਕਹਿੰਦਾ ਜੀ ਟਾਈਮ ਹੈ ਨਹੀਂ, ਕੰਮ ਦਾ ਜ਼ੋਰ ਹੈ, ਕਿਵੇਂ ਜਾਵਾਂ? ਪਰ ਚੇਤੇ ਰੱਖਣਾ, ਇੱਕ ਦਿਨ ਇਹਨਾਂ ਕੰਮਾਂ ਨੇ ਵੀ ਤੇਰੇ ਤੋਂ ਪਰੇ ਹੋ ਜਾਣਾ। ਜਿਹੜੇ ਬਜ਼ੁਰਗ ਅੱਜ ਚੱਲ ਫਿਰ ਨਹੀਂ ਸਕਦੇ, ਸਿਰਫ ਮੰਜੀ ਤੇ ਬੈਠੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ, ਉਹਨਾਂ ਨੇ ਵੀ ਹੱਡ ਵਾਹੇ ਹੋਣਗੇ, ਕੰਮ ਉਹਨਾਂ ਨੇ ਵੀ ਬੜਾ ਕੀਤਾ ਹੋਣਾ, ਪਰ ਅੱਜ ਉਹਨਾਂ ਨੂੰ ਪੁੱਛੋ ਵੀ ਕੰਮ ਤੁਹਾਡੇ ਹੋ ਰਹੇ ਨੇ ਕਿ ਨਹੀਂ ਹੋ ਰਹੇ।
ਇਹ ਭਾਈ ਕੰਮ ਇਦਾਂ ਹੀ ਚੱਲਦੇ ਰਹਿਣਗੇ, ਪਰ ਸਮਾਂ ਜਿਹੜਾ ਉਹ ਪਰਮੇਸ਼ਰ ਦੇ ਨਾਲ ਜ਼ਰੂਰ ਥੋੜ੍ਹਾ ਜਿਹਾ ਬਤੀਤ ਕਰੀਏ ਤਾਂ ਕਿ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਲੋੜ ਪੈਣ ਤੇ ਸਾਡਾ ਸਾਥ ਦੇਵੇ। ਅੱਗੇ ਮਹਾਰਾਜ ਉਚਾਰਨ ਕਰਦੇ ਹਨ, ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜਿਆ ਹਾਂ। ਹੁਣ ਫਿਰ ਸਮਝਾਉਣਾ ਕਰਦੇ ਨੇ, ਜਿਨੀ ਰਾਵਿਆ ਕਹਿੰਦੇ ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਚਿੰਤਨ ਕੀਤਾ, ਪ੍ਰਭ ਆਪਣਾ, ਆਪਣਾ ਬਣਾ ਕੇ ਪਰਮੇਸ਼ਰ ਨੂੰ ਨਿੱਜੀ ਕੰਮ ਸਮਝ ਕੇ ਵੀ ਇਹ ਕਰਨਾ ਹੀ ਕਰਨਾ ਹੈ ਮੈਂ ਆਪਣਾ, ਜਿਹੜਾ ਆਪਣਾ ਕੰਮ ਹੁੰਦਾ ਬੰਦਾ ਉਹੀ ਕਰਦਾ ਨਾ, ਦੂਜੇ ਦਾ ਕੌਣ ਕਰਦਾ। ਹੁਣ ਪਰਮੇਸ਼ਰ ਨੂੰ ਜਿਹੜੇ ਲੋਕ, ਜਿਹੜੇ ਮਨੁੱਖ ਆਪਣਾ ਸਮਝ ਕੇ ਵੀ ਨਾਮ ਜਪਣਾ ਹੀ ਜਪਣਾ, ਗੁਰਦੁਆਰੇ ਜਾਣਾ ਹੀ ਜਾਣਾ, ਇਹਦੇ ਬਿਨਾਂ ਮੇਰਾ ਨਹੀਂ ਸਰਦਾ। ਜਿਵੇਂ ਦੋ ਟਾਈਮ ਤਿੰਨ ਟਾਈਮ ਰੋਟੀ ਖਾਈਦੀ ਆ ਵੀ ਰੋਟੀ ਬਿਨਾਂ ਨਹੀਂ ਸਰਦਾ, ਜਿਨ੍ਹਾਂ ਦੇ ਮਨਾਂ ਨੂੰ ਰੱਬ ਦੇ ਨਾਮ ਦੀ ਭੁੱਖ ਲੱਗ ਗਈ, ਚੇਟਕ ਲੱਗ ਗਈ, ਫਿਰ ਮਹਾਰਾਜ ਕਹਿੰਦੇ ਸੇ ਦਿਸਣ ਨਿਤ ਖੜੀਆਂ, ਕਹਿੰਦੇ ਉਹ ਫਿਰ ਹਰ ਵੇਲੇ ਰੱਬ ਦੇ ਦਰ ਤੇ ਖੜੇ ਨਜ਼ਰ ਆਉਂਦੇ ਨੇ। ਉਹ ਤਾਂ ਹਾਜ਼ਰਾ ਹਜ਼ੂਰ ਜ਼ਾਹਰਾ ਜ਼ਹੂਰ, ਫਿਰ ਜਹ ਦੇਖਾਂ ਤਹ ਤੂੰ ਹੀ ਤੂੰ, ਫਿਰ ਹਰ ਪਾਸੇ ਉਹਨਾਂ ਨੂੰ ਰੱਬ ਹੀ ਨਜ਼ਰ ਆਉਂਦਾ ਹੈ ਤੇ ਰੱਬ ਵੀ ਫਿਰ ਉਹਨਾਂ ਦੇ ਨਾਲ ਖੜਾ ਨਜ਼ਰ ਆਉਂਦਾ ਹੈ। ਇਸ ਕਰਕੇ ਦਿਸਣ ਨਿਤ ਖੜੀਆਂ, ਉਹਨਾਂ ਦੇ ਦਰਸ਼ਨ ਸੋਭਨੀਕ ਹੋ ਜਾਂਦੇ ਨੇ ਜਿਨ੍ਹਾਂ ਨੇ ਪਰਮੇਸ਼ਰ ਦੀ ਆਰਾਧਨਾ ਕੀਤੀ ਹੈ। ਰਤਨ ਜਵੇਹਰ ਲਾਲ ਹਰ ਕੰਠ ਤਿੰਨਾ ਜੜਿਆ ਹਾਂ। ਪਰਮੇਸ਼ਰ ਦੇ ਨਾਮ ਦੇ ਰਤਨ ਜਵੇਹਰ ਮਹਿੰਗੇ ਲਾਲ, ਕਿਉਂਕਿ ਪਰਮੇਸ਼ਰ ਦਾ ਜਿਹੜਾ ਨਾਮ ਹੈ ਉਹਦੀ ਕੋਈ ਕੀਮਤ ਨਹੀਂ। ਇਸ ਕਰਕੇ ਗੁਰੂ ਜੀ ਨੇ ਰਤਨ ਜਵੇਹਰ ਲਾਲ ਸ਼ਬਦ ਵਰਤੇ। ਹਰ ਜਿਹੜਾ ਪਰਮੇਸ਼ਰ ਪਰਮਾਤਮਾ ਭਾਈ, ਕੰਠ ਤਿੰਨਾ ਜੜੀਆਂ, ਕੰਠ ਕਹਿੰਦੇ ਨੇ ਗਲੇ ਨੂੰ, ਕਹਿੰਦੇ ਪਰਮੇਸ਼ਰ ਦਾ ਮਹਿੰਗਾ ਨਾਮ ਹੀਰਾ ਰਤਨ ਜਵਾਹਰ, ਇਹ ਨਾਮ ਜਪਣ ਵਾਲੇ ਦੇ ਗਲੇ ਵਿੱਚ ਜੜਿਆ ਜਾਂਦਾ ਹੈ। ਉਹਦੇ ਗਲੇ ਵਿੱਚ ਮਹਿੰਗਾ ਹਾਰ, ਜਿਵੇਂ ਬੀਬੀਆਂ ਕਈ ਭਾਈ ਵੀ ਗਾਨੀਆਂ ਪਾਉਂਦੇ ਨੇ ਗਲ ਦੇ ਵਿੱਚ, ਚੈਨੀਆਂ ਪਾਉਂਦੇ ਨੇ, ਮਹਿੰਗਾ ਹਾਰ ਪਾਉਂਦੇ ਨੇ ਵੀ ਸੋਹਣੇ ਲੱਗੀਏ। ਪਰ ਜਿਨ੍ਹਾਂ ਦੇ ਗਲ ਦੇ ਵਿੱਚ ਪਰਮੇਸ਼ਰ ਦਾ ਨਾਮ ਆ ਗਿਆ, ਵਾਹਿਗੁਰੂ ਵਾਹਿਗੁਰੂ ਰਾਮ ਰਾਮ ਚੱਲ ਪਿਆ, ਕਹਿੰਦੇ ਉਹਨਾਂ ਦੇ ਗਲ ਵਿੱਚ ਸਭ ਤੋਂ ਮਹਿੰਗਾ ਹਾਰ ਹੁੰਦਾ ਦੁਨੀਆ ਦਾ। ਫਿਰ ਜਦੋਂ ਉਹ ਬਚਨ ਕਰਦੇ ਨੇ, ਉਹਨਾਂ ਦੀ ਜ਼ਬਾਨ ਵਿੱਚੋਂ ਬੋਲਿਆ ਹੋਇਆ ਬਚਨ ਪਾਰ ਹੁੰਦਾ ਹੈ। ਇਸ ਕਰਕੇ ਉਹਨਾਂ ਦੇ ਨਾਲ ਜੁੜਨਾ ਕਰੀਏ ਜਿਹਨੇ ਨਾਮ ਜਪਦੇ ਨੇ, ਆਪ ਜਪੈ ਅਵਰੈ ਨਾਮ ਜਪਾਵੈ। ਉਪਦੇਸ਼ ਗੁਰੂ ਜੀ ਦਾ ਇਹ ਆ ਵੀ ਸੰਗਤ ਕਰਨ ਵਾਲਿਆਂ ਦੀ ਸੰਗਤ ਕਰੋ, ਤੁਹਾਡਾ ਭਲਾ ਹੋਵੇਗਾ। ਆਖਰ ਦੀਆਂ ਪੰਕਤੀਆਂ ਵਿੱਚ ਉਚਾਰਦੇ ਹਨ, ਨਾਨਕ ਬਾਸੈ ਧੂੜ ਤਿਨ ਪ੍ਰਭ ਸਰਨੀ ਦਰ ਪੜਿਆ। ਇੱਕ ਪੰਕਤੀ ਹੋਰ ਹੈ, ਆਖਰ ਦੀਆਂ ਪੰਕਤੀਆਂ, ਹੁਣ ਸਮਾਪਤੀ ਹੈ ਇੱਥੇ। ਤੇ ਗੁਰੂ ਜੀ ਆਖਰ ਵਿੱਚ ਕਹਿੰਦੇ ਨਾਨਕ ਬਾਸੈ ਧੂੜ ਤਿਨ, ਕਹਿੰਦੇ ਮੈਂ ਉਹਨਾਂ ਦੀ ਧੂੜੀ ਲੋਚਦਾ ਹਾਂ, ਪ੍ਰਭ ਸਰਨੀ ਦਰ ਪੜਿਆ ਹਾਂ। ਜਿਹੜੀਆਂ ਜੀਵ ਰੂਪੀ ਇਸਤਰੀਆਂ, ਜਿਹੜੀਆਂ ਰੂਹਾਂ, ਜਿਹੜੇ ਮਨੁੱਖ ਪਰਮੇਸ਼ਰ ਦੀ ਸ਼ਰਨ ਵਿੱਚ ਆਉਂਦੇ ਨੇ। ਦਰ, ਦਰ ਦਾ ਭਾਵ ਪਰਮੇਸ਼ਰ ਦੇ ਘਰ ਦਾ ਬੂਹਾ, ਜਿਵੇਂ ਆਪਾਂ ਗੁਰਦੁਆਰੇ ਦੇ ਗੇਟ ਤੇ ਕਹਿ ਲਈਏ, ਜਿਹੜੇ ਲੋਕ ਗੁਰੂ ਦੇ ਘਰ ਦੇ ਅੰਦਰ ਗੇਟ ਟੱਪ ਜਾਂਦੇ ਨੇ, ਗੁਰੂ ਦੇ ਦਰ ਤੇ ਪਏ ਰਹਿੰਦੇ ਨੇ, ਨਮਸਕਾਰ ਕਰਦੇ ਨੇ, ਮਹਾਰਾਜ ਦੇ ਜਾਪ ਕਰਦੇ ਨੇ, ਕਹਿੰਦੇ ਉਹਨਾਂ ਦੀ ਧੂੜੀ ਲੋਚਦਾ।
ਨਾਨਕ ਵਾਸੈ ਧੂੜ ਤਿਨ, ਮੈਂ ਗੁਰੂ ਅਰਜਨ ਦੇਵ ਨਾਨਕ ਰੂਪ ਉਹਨਾਂ ਦੇ ਚਰਨਾਂ ਦੀ ਧੂੜੀ। ਭਾਵ ਗੁਰੂ ਕਹਿੰਦਾ ਵੀ ਮੈਂ 20 ਵਿਸਵੇ ਆਂ ਤੇ ਸੰਗਤ 21 ਵਿਸਵੇ ਆ। ਇਸ ਕਰਕੇ ਸੰਗਤ ਦੀ ਧੂੜੀ ਲੋਚਦੇ ਨੇ ਗੁਰੂ ਸਾਹਿਬ ਜੀ। ਕਹਿੰਦੇ ਜਿਹੜਾ ਬੰਦਾ ਗੁਰੂ ਦੀ ਸੰਗਤ ਵਿੱਚ ਜਾਂਦਾ ਹੈ, ਉਹਦੇ ਚਰਨ ਛੂਹਣ ਦੇ ਲਾਇਕ ਹੋ ਜਾਂਦੇ ਨੇ, ਉਹ ਰੱਬ ਵਰਗਾ ਬਹੁਤ ਉੱਚਾ ਸੁੱਚਾ ਹੋ ਜਾਂਦਾ ਹੈ। ਆਖਰੀ ਪੰਕਤੀ, ਮੱਘਰ ਪ੍ਰਭ ਆਰਾਧਨਾ ਬਹੁੜ ਨਾ ਜਨਮੜਿਆ। ਤੇ ਸਾਰੇ ਸ਼ਬਦ ਦਾ ਨਿਚੋੜ ਫਿਰ ਆਖਰ ਵਿੱਚ ਦਿੰਦੇ ਨੇ। ਕਹਿੰਦੇ ਮੱਘਰ ਪ੍ਰਭ ਆਰਾਧਨਾ, ਭਾਈ ਮੱਘਰ ਦੇ ਮਹੀਨੇ ਵਿੱਚ ਜਿਹੜੇ ਜਿਹੜੇ ਲੋਕ ਪ੍ਰਭੂ ਦੀ, ਪਰਮੇਸ਼ਰ ਦੀ ਆਰਾਧਨਾ ਕਰਨਗੇ, ਰੱਬ ਦੀ ਬੰਦਗੀ ਕਰਨਗੇ, ਬਹੁੜ ਨਾ ਜਨਮੜਿਆ, ਕਹਿੰਦੇ ਫਿਰ ਉਹਨਾਂ ਨੂੰ ਬਹੁੜ ਕੇ ਦੁਬਾਰਾ ਜਨਮ ਨਹੀਂ ਮਿਲੇਗਾ। ਭਾਵ ਆਵਾਗੌਣ ਤੋਂ ਮੁਕਤੀ ਹੋ ਜਾਵੇਗੀ, ਵਾਰ-ਵਾਰ ਜਮਾਂ ਦੇ ਵੱਸ ਨਹੀਂ ਪੈਣਾ ਪਵੇਗਾ। ਨਾ ਫਿਰ ਕੁੱਤਿਆਂ ਵਾਲੀ, ਨਾ ਮਨੁੱਖਾਂ ਵਾਲੀ ਜੂਨ ਹੀ ਪਰਮੇਸ਼ਰ ਨੇ ਖਤਮ ਕਰ ਦੇਣੀ ਹੈ। ਇੱਥੇ ਬਹੁੜ ਨਾ ਜਨਮੜੀਆਹ ਲਿਖਿਆ ਵੀ ਬਹੁੜ ਕੇ ਆਉਣਾ ਹੀ ਨਹੀਂ ਪੈਂਦਾ ਦੁਬਾਰਾ, ਮੁੜ ਕੇ ਆਉਣਾ ਹੀ ਨਹੀਂ ਪੈਣਾ, ਕਿਉਂਕਿ ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਮਨ ਹੈ ਜਿਹੜਾ ਉਹ ਭੌਰ ਬਣ ਕੇ ਉੱਡ ਜਾਂਦਾ ਤੇ ਰੂਹ ਪਰਮੇਸ਼ਰ ਦੀ ਜੋਤ ਵਿੱਚ ਰਲ ਜਾਂਦੀ ਆ। ਜਿਹੜੇ ਲੋਕ ਮੱਘਰ ਦੇ ਮਹੀਨੇ ਵਿੱਚ ਪਰਮੇਸ਼ਰ ਦੀ, ਪ੍ਰਮਾਤਮਾ ਦੀ ਆਰਾਧਨਾ ਕਰਨਗੇ, ਭਗਤੀ ਕਰਨਗੇ। ਇਸ ਕਰਕੇ ਆਓ, ਗੁਰੂ ਸਾਹਿਬ ਜੀ ਨੇ ਮੱਘਰ ਦੇ ਮਹੀਨੇ ਦੇ ਸ਼ਬਦ ਦੁਆਰਾ ਸਾਨੂੰ ਜਮਾਂ ਦੀ ਫਾਹੀ ਬਾਰੇ ਜਾਣੂ ਕਰਵਾਇਆ ਔਰ ਉਪਦੇਸ਼ ਦਿੱਤਾ ਕਿ ਕੇਵਲ ਉਸ ਪਰਮੇਸ਼ਰ ਦਾ ਨਾਮ ਜਪੋ ਤੇ ਸਾਧੂਆਂ ਦਾ ਸੰਗ ਕਰੋ, ਜਿਹੜੇ ਆਪ ਜਪਦੇ ਨੇ ਤੇ ਹੋਰਨਾਂ ਨੂੰ ਜਪਾਉਂਦੇ ਨੇ। ਫਿਰ ਤੁਹਾਡਾ ਇਹ ਜਿਹੜਾ ਸਮਾਂ ਸਫਲਾ ਹੋਵੇਗਾ ਤੇ ਆਉਣ ਵਾਲਾ ਸਮਾਂ ਮੁਕਤੀ ਦਾ ਹੋਵੇਗਾ। ਮੁੜ ਕੇ ਜੰਮਣ ਮਰਨ ਦੇ ਗੇੜ ਕੱਟੇ ਜਾਣਗੇ। ਜੇਕਰ ਮੱਘਰ ਦੇ ਮਹੀਨੇ ਵਿੱਚ ਇਹ ਕੰਮ ਨਾ ਕੀਤੇ ਤਾਂ ਫਿਰ ਮਹਾਰਾਜ ਕਹਿੰਦੇ ਸੇ ਰਹਿਣ ਅਕੇਲੜੀਆਹਾ, ਫਿਰ ਤੁਸੀਂ ਇਕੱਲੇ ਰਹਿ ਜਾਓਗੇ, ਤੁਹਾਡੀ ਬਾਂਹ ਫੜਨ ਵਾਲਾ ਵੀ ਕੋਈ ਨਹੀਂ ਹੋਵੇਗਾ ਤੇ ਦੁਖੀ ਹੋਵੋਗੇ। ਤਿਨ ਦੁੱਖ ਨਾ ਕਬਹੂ ਉਤਰੈ। ਫਿਰ ਇਹ ਵੀ ਮਹਾਰਾਜ ਨੇ ਸ਼ਬਦ ਸਾਨੂੰ ਸਮਝਾਉਣੇ ਕੀਤੇ ਨੇ। ਫਿਰ ਦੁੱਖਾਂ ਦੀ ਜੋਨ ਮਿਲੇਗੀ। ਆਉਣ ਵਾਲਾ ਸਮਾਂ ਪਤਾ ਨਹੀਂ ਕਿੰਨਾ ਕੁ ਭਿਆਨਕ ਆਉਣਾ। ਇਸ ਕਰਕੇ ਆਓ ਥੋੜ੍ਹਾ ਜਿਹਾ ਮਨ ਨੂੰ ਸਮਝਾਈਏ, ਯਤਨ ਕਰੀਏ ਗੁਰੂ ਦੇ ਘਰ ਵਿੱਚ ਆ ਕੇ ਨਾਮ ਦਾ ਅਭਿਆਸ ਕਰਨ ਦਾ।